ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੱਦੀ ਨਸ਼ੀਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਮੈਂ ਮਨਜੀਤ ਸਿੰਘ ਸੈਣੀ, ਭਗਵਾਨ ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਵਾਈਸ ਪ੍ਰਧਾਨ ਪੰਜਾਬ, ਮੈਂ ਆਪ ਜੀ ਨੂੰ ਸਾਰੀ ਸੰਗਤ ਆਪਣੀ ਪੂਰੀ ਟੀਮ ਵੱਲੋਂ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੇਰੇ ਭੈਣ ਭਰਾ ਜਿਹੜੇ ਦੇਸ਼ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਨੂੰ ਵੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਡੇ ਪੰਜਾਬ ਪ੍ਰਧਾਨ ਹਮਿੰਦਰ ਸਿੰਘ ਹਮੀਰਾ ਜੀ, ਉਹਨਾਂ ਵੱਲੋਂ ਵੀ ਆਪ ਜੀ ਨੂੰ ਨਵੇਂ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ। ਆਪ ਜੀ ਦੀ ਨਵਾਂ ਸਾਲ ਖੁਸ਼ੀਆਂ ਭਰਾ ਆਵੇ, ਮੈਂ ਕਾਮਨਾ ਕਰਦਾ ਵਾਂ, ਮੈਂ ਬੇਨਤੀ ਕਰਦਾ ਵਾਂ, ਅਰਦਾਸ ਕਰਦਾ ਵਾਂ ਸਤਿਗੁਰੂ ਮਲਕੀਤਨਾਥ ਮਹਾਰਾਜ ਮਹਾਰਾਜ ਵੱਲੋਂ ਤੇ ਆਪਣੇ ਸੰਤ ਗਰਧਾਰੀ ਨਾਥ ਵੱਲੋਂ। ਜੈ ਵਾਲਮੀਕੀ।